ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਅੱਜ ਅਸੀਂ ਤੁਹਾਨੂੰ ਬਹੁਤ ਹੀ ਵਧੀਆ ਜਾਣਕਾਰੀ ਦੇਣ ਵਾਲੇ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇ। ਤੁਸੀਂ ਇਸ ਬਾਰੇ ਜਾਣ ਕੇ ਹੈਰਾਨ ਹੀ ਹੋ ਜਾਓਗੇ ਕਿ ਜੇਕਰ ਤੁਸੀਂ ਜਾਣ ਲਓਗੇ ਕਿ ਤੁਹਾਡੇ ਵੀ ਕਿਸੇ ਅੰਗ ਤੇ ਜੇਕਰ ਤਿਲ ਹੈ ਤਾਂ ਤੁਹਾਡੀ ਜ਼ਿੰਦਗੀ ਵਿੱਚ ਕੀ ਕੀ ਬਦਲਾਵ ਆਉਣ ਵਾਲੇ ਹਨ ਜਾਂ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਤਰੱਕੀ ਹੋ ਜਾਵੇਗੀ। ਦੋਸਤੋ, ਸਰੀਰ ਦੇ ਉੱਪਰ ਤਿਲ ਹੋਣਾ ਕਈ ਤਰ੍ਹਾਂ ਦੀਆਂ ਮਾਨਵਤਾ ਦਾ ਸੰਕੇਤ ਹੁੰਦਾ ਹੈ। ਕਈ ਕਹਿੰਦੇ ਹਨ ਕਿ ਮਨੁੱਖ ਦੇ ਸੱਜੇ ਪਾਸੇ ਕਿਸੇ ਵੀ ਅੰਗ ਤੇ ਜੇਕਰ ਤਿਲ ਹੈ ਤਾਂ ਉਹ ਬਹੁਤ ਹੀ ਵਧੀਆ ਸੰਕੇਤ ਦਿੰਦਾ ਹੈ। ਇਦਾਂ ਦੇ ਵਿਅਕਤੀ ਦੇ ਉੱਪਰ ਮਾਤਾ ਲਕਸ਼ਮੀ ਸਦਾ ਹੀ ਵਾਸ ਕਰਦੀ ਹੈ। ਉਹ ਹਰ ਰੋਜ਼ ਇਹ ਵਿਅਕਤੀ ਦਾ ਸਾਥ ਮਾਤਾ ਲਕਸ਼ਮੀ ਕਦੇ ਵੀ ਨਹੀਂ ਛੱਡਦੀ। ਪਰ ਜੋਤਿਸ਼ ਸ਼ਾਸਤਰ ਦੇ ਵਿੱਚ ਵਿਅਕਤੀ ਦੇ ਸਰੀਰ ਦੇ ਉੱਪਰ 12 ਤਿਲ ਹੋਣਾ ਚੰਗਾ ਨਹੀਂ ਮੰਨਿਆ ਜਾਂਦਾ ਤੇ ਜੇਕਰ 12 ਤੋਂ ਘੱਟ ਤਿਲ ਹੋਣ ਤਾਂ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਸਰੀਰ ਦੇ ਹਰ ਇੱਕ ਹਿੱਸੇ ਦਾ ਤਿਲ ਆਪੋ ਆਪਣਾ ਵੱਖੋ ਵੱਖਰਾ ਮਹੱਤਵ ਰੱਖਦਾ ਹੈ। ਸਰੀਰ ਉੱਤੇ ਤਿਲ ਦੇ ਨਾਲ ਪਾਏ ਜਾਣ ਵਾਲੇ ਮਾਸੂ ਦਾ ਵੀ ਆਪਣਾ ਹੀ ਮਹੱਤਵ ਹੁੰਦਾ ਹੈ। ਪੁਰਸ਼ਾਂ ਦੇ ਸੱਜੇ ਪਾਸੇ ਜਾਂ ਸੱਜੇ ਮੋਢੇ ਤੇ ਤਿਲ ਹੋਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਹੋ ਜਿਹੇ ਪੁਰਸ਼ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਤਰੱਕੀ ਕਰਦੇ ਹਨ ਅਤੇ ਇਸਤਰੀ ਦੇ ਖੱਬੇ ਪਾਸੇ ਤਿਲ ਹੋਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਪਰ ਤਿਲਾਂ ਦੀ ਸੱਚਾਈ ਇਹ ਹੈ ਕਿ ਹਰ ਇੱਕ ਤਿਲ ਦੀ ਆਪਣੀ ਆਪਣੀ ਮਹੱਤਤਾ ਹੁੰਦੀ ਹੈ ਤੇ ਉਹ ਆਪਣੀ ਆਪਣੀ ਗੱਲ ਦਰਸਾਉਂਦਾ ਹੈ। ਕਈਆਂ ਦੇ ਸਰੀਰ ਉੱਤੇ ਤਿਲ ਦਾ ਰੰਗ ਕਾਲਾ ਗੂੜਾ ਹੁੰਦਾ ਹੈ ਤੇ ਕਈਆਂ ਦਾ ਭੂਰਾ ਤੇ ਕਈਆਂ ਦੇ ਤਿਲ ਲਾਲ ਰੰਗ ਦੇ ਵੀ ਹੁੰਦੇ ਹਨ। ਸਰੀਰ ਦੇ ਅੰਗਾਂ ਤੇ ਹੁੰਦੇ ਤਿਲਾਂ ਦੇ ਵੱਖੋ ਵੱਖਰੇ ਮਹੱਤਵ ਹੁੰਦੇ ਹਨ ਤੇ ਅਰਥ ਵੀ ਵੱਖ-ਵੱਖ ਹੀ ਹੁੰਦੇ ਹਨ। ਗੱਲ੍ਹ ਤੇ ਤਿਲ ਹੋਣਾ ਆਪਣਾ ਹੀ ਮਹੱਤਵ ਦਰਸਾਉਂਦਾ ਹੈ। ਕਿਸਮਤ ਦੇ ਵਾਲਾ ਮੰਨਿਆ ਜਾਂਦਾ ਹੈ। ਇਸ ਦਾ ਸੰਬੰਧ ਭਾਗਾਂ ਵਾਲੇ ਦੇ ਨਾਲ ਮੰਨਿਆ ਜਾਂਦਾ ਹੈ। ਬੁੱਲ੍ਹਾਂ ਦੇ ਉੱਪਰਲੀ ਹਿੱਸੇ ਤੇ ਤਿਲ ਹੋਣਾ ਤੁਹਾਡੇ ਆਕਰਸ਼ਣ ਨੂੰ ਬਹੁਤ ਹੀ ਮਜ਼ਬੂਤ ਕਰਦਾ ਹੈ, ਜਿਸ ਨਾਲ ਤੁਹਾਡੀ ਦੇਖ-ਰੇਖ ਆਕਰਸ਼ਿਤ ਹੋ ਜਾਂਦੀ ਹੈ ਅਤੇ ਹਰ ਇੱਕ ਦਾ ਧਿਆਨ ਸਿਰਫ ਤੁਹਾਡੇ ਤੇ ਹੀ ਰਹਿੰਦਾ ਹੈ। ਚਿਹਰੇ ਦੇ ਉੱਤੇ ਤਿਲ ਜਿਹੜੇ ਹੁੰਦੇ ਹਨ, ਉਹ ਧਨ ਲਾਭ ਪ੍ਰਾਪਤੀ ਦੇ ਯੋਗ ਦੱਸਦੇ ਹਨ ਕਿ ਇਹ ਵਿਅਕਤੀ ਨੂੰ ਬਹੁਤ ਜ਼ਿਆਦਾ ਧਨ ਲਾਭ ਹੁੰਦਾ ਹੈ। ਜਿਨ੍ਹਾਂ ਦੇ ਨੱਕ ਦੇ ਉੱਤੇ ਤਿਲ ਹੁੰਦਾ ਹੈ, ਉਹ ਵਿਅਕਤੀ ਬਹੁਤ ਹੀ ਅਨੁਸ਼ਾਸਿਤ ਹੁੰਦੇ ਹਨ। ਉਹਨਾਂ ਨੂੰ ਅਨੁਸ਼ਾਸਨ ਵਿੱਚ ਰਹਿਣਾ ਤੇ ਅਗਲੇ ਨੂੰ ਰੱਖਣਾ ਬਹੁਤ ਹੀ ਪਸੰਦ ਹੁੰਦਾ ਹੈ।
ਉਹ ਕਦੇ ਵੀ ਕਿਸੇ ਨਾਲ ਹੇਰਾਫੇਰੀ ਨਹੀਂ ਕਰਦੇ ਤੇ ਆਪਣੇ ਕੰਮ ਵਿੱਚ ਦਿਲ ਲਗਾ ਕੇ ਜੁਟੇ ਹੀ ਰਹਿੰਦੇ ਹਨ। ਪਰ ਇੱਦਾਂ ਦੇ ਲੋਕਾਂ ਦੇ ਜੀਵਨ ਵਿੱਚ ਸੰਘਰਸ਼ ਬਹੁਤ ਜ਼ਿਆਦਾ ਹੁੰਦਾ ਹੈ। ਨੱਕ ਦੇ ਥੱਲੇ ਤਿਲ ਹੋਣਾ ਸੰਕੇਤ ਦਿੰਦਾ ਹੈ ਕਿ ਵਿਅਕਤੀ ਨੂੰ ਬਹੁਤ ਜ਼ਿਆਦਾ ਲੋਕ ਚਾਹਣ ਵਾਲੇ ਹਨ, ਪਰ ਇੱਦਾਂ ਦੇ ਲੋਕ ਥੋੜ੍ਹੇ ਜਿਹੇ ਖੁਸ਼ਕ ਸੁਭਾਅ ਦੇ ਹੁੰਦੇ ਹਨ, ਭਾਵ ਕਿ ਉਹਨਾਂ ਦਾ ਕਿਸੇ ਦੇ ਨਾਲ ਲਗਾਵ ਘੱਟ ਹੀ ਹੁੰਦਾ ਹੈ। ਉਹਨਾਂ ਦਾ ਕਿਸੇ ਦੇ ਨਾਲ ਪ੍ਰੇਮ ਨਹੀਂ ਪੈ ਸਕਦਾ, ਨਾ ਹੀ ਉਹਨਾਂ ਦਾ ਫਰੈਂਡ ਸਰਕਲ ਵੀ ਇੰਨਾ ਵੱਡਾ ਹੁੰਦਾ ਹੈ। ਜਿਸ ਵਿਅਕਤੀ ਦੇ ਮੱਥੇ ਉੱਤੇ ਤਿਲ ਹੁੰਦਾ ਹੈ, ਉਹ ਦਰਸਾਉਂਦਾ ਹੈ ਕਿ ਇਹ ਵਿਅਕਤੀ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਹੀ ਦਿਨਾਂ ਵਿੱਚ ਬਹੁਤ ਹੀ ਸੰਘਰਸ਼ ਕਰਕੇ ਕੀਤੀ ਹੈ। ਪਰ ਮੱਥੇ ਉਤਲਾ ਤਿਲ ਵਿਅਕਤੀ ਨੂੰ ਹੌਲੀ-ਹੌਲੀ ਧਨਵਾਨ ਵੀ ਬਣਾ ਦਿੰਦਾ ਹੈ। ਪਰ ਬੁੱਲ੍ਹਾਂ ਉਤਲਾ ਤਿਲ ਦੱਸਦਾ ਹੈ ਕਿ ਤੁਸੀਂ ਬਹੁਤ ਹੀ ਪ੍ਰੇਮੀ ਸੁਭਾਅ ਦੇ ਹੋ, ਤੁਸੀਂ ਹਰ ਕਿਸੇ ਦੇ ਨਾਲ ਬਹੁਤ ਹੀ ਪਿਆਰ ਦੇ ਨਾਲ ਪੇਸ਼ ਆਉਂਦੇ ਹੋ ਤੇ ਤੁਹਾਡੀ ਲਵ ਮੈਰਿਜ ਹੋਣੀ ਵੀ ਬਹੁਤ ਜ਼ਿਆਦਾ ਇਸ ਗੱਲ ਦਾ ਸੰਕੇਤ ਦਿੰਦੀ ਹੈ। ਇੱਦਾਂ ਦੇ ਲੋਕ ਬਹੁਤ ਹੀ ਜਲਦੀ ਹਰ ਕਿਸੇ ਦਾ ਮਨ ਜਿੱਤ ਲੈਂਦੇ ਹਨ। ਉਹਨਾਂ ਦਾ ਪ੍ਰੇਮ ਵਿਆਹ ਹੋਣਾ ਸੰਭਵ ਹੋ ਜਾਂਦਾ ਹੈ। ਇੱਦਾਂ ਦੇ ਲੋਕ ਬਹੁਤ ਹੀ ਮੇਲ ਮਿਲਾਪ ਦੀ ਭਾਵਨਾ ਦੇ ਨਾਲ ਭਰੇ ਹੁੰਦੇ ਹਨ। ਉਹ ਹਰ ਕਿਸੇ ਦੇ ਨਾਲ ਬਹੁਤ ਹੀ ਪ੍ਰੇਮ ਦੇ ਨਾਲ ਪੇਸ਼ ਆਉਂਦੇ ਹਨ। ਜਿਨ੍ਹਾਂ ਵਿਅਕਤੀਆਂ ਦੇ ਹੱਥ ਦੇ ਵਿਚਕਾਰ ਬਿਲਕੁਲ ਤਿਲ ਹੁੰਦਾ ਹੈ, ਉਹ ਵਿਅਕਤੀ ਆਪਣੀ ਮਰਜ਼ੀ ਵਿੱਚ ਬਹੁਤ ਹੀ ਸੰਤੁਸ਼ਟ ਵਿਅਕਤੀ ਹੁੰਦੇ ਹਨ। ਉਹ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਧਨਵਾਨ ਵੀ ਹੁੰਦੇ ਹਨ ਤੇ ਉਹ ਆਪਣੀ ਜ਼ਿੰਦਗੀ ਵਿੱਚ ਜ਼ਿਆਦਾ ਕਿਸੇ ਦੀ ਇੰਟਰਫੇਰੈਂਸ ਨੂੰ ਨਹੀਂ ਮੰਨਦੇ। ਉਹ ਆਪਣੀ ਜ਼ਿੰਦਗੀ ਦੇ ਖੁਦ ਬਾਦਸ਼ਾਹ ਹੁੰਦੇ ਹਨ। ਜੇਕਰ ਕਿਸੇ ਵਿਅਕਤੀ ਦੀਆਂ ਉਂਗਲਾਂ ਦੇ ਉੱਪਰ ਤਿਲ ਹੋਵੇ ਤਾਂ ਉਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਨ੍ਹਾਂ ਵਿਅਕਤੀਆਂ ਦੇ ਪੈਰਾਂ ਦੇ ਹੇਠਾਂ ਤਿਲ ਹੁੰਦਾ ਹੈ, ਉਹ ਘਰ ਤੋਂ ਬਹੁਤ ਜ਼ਿਆਦਾ ਦੂਰ ਹੋ ਜਾਂਦੇ ਹਨ। ਉਹਨਾਂ ਨੂੰ ਵਿਦੇਸ਼ ਵਿੱਚ ਰਹਿਣਾ ਪੈਂਦਾ ਹੈ ਜਾਂ ਉਹ ਘਰ ਤੋਂ ਬਾਹਰ ਹੀ ਜ਼ਿਆਦਾਤਰ ਰਹਿੰਦੇ ਹਨ ਤੇ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀ ਸਫਲਤਾ ਪ੍ਰਾਪਤ ਹੋ ਜਾਂਦੀ ਹੈ ਜੀ। ਇਹਨਾਂ ਨੂੰ ਜ਼ਿਆਦਾਤਰ ਵੇਖਣ ਵਿੱਚ ਆਉਂਦਾ ਹੈ ਕਿ ਆਪਣਾ ਜਨਮ ਸਥਾਨ ਛੱਡਣਾ ਹੀ ਪੈਂਦਾ ਹੈ ਤੇ ਕਿਤੇ ਦੂਰ ਜਾ ਕੇ ਵਸਣਾ ਪੈਂਦਾ ਹੈ। ਜਿਨ੍ਹਾਂ ਵਿਅਕਤੀਆਂ ਦੇ ਸੀਨੇ ਦੇ ਉੱਪਰ ਭਾਵ ਕਿ ਛਾਤੀ ਦੇ ਉੱਪਰ ਤਿਲ ਹੁੰਦਾ ਹੈ, ਉਹਨਾਂ ਨੂੰ ਵੀ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਨ੍ਹਾਂ ਵਿਅਕਤੀਆਂ ਦੇ ਪੇਟ ਦੇ ਉੱਤੇ ਤਿਲ ਹੁੰਦਾ ਹੈ, ਉਹ ਧਨਵਾਨ ਵਿਅਕਤੀ ਤਾਂ ਹੁੰਦੇ ਹਨ, ਪਰ ਉਹਨਾਂ ਦੇ ਜੀਵਨ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਦੇ ਨਾਲ ਉਹਨਾਂ ਨੂੰ ਜੂਝਣਾ ਪੈਂਦਾ ਹੈ। ਉਹ ਆਪ ਵੀ ਬਹੁਤ ਹੀ ਜਲਦੀ ਬਿਮਾਰ ਹੁੰਦੇ ਹੀ ਰਹਿੰਦੇ ਹਨ।
ਜੇਕਰ ਕਿਸੇ ਵਿਅਕਤੀ ਦੇ ਤਿਲ ਦੇ ਉੱਪਰ ਵਾਲ ਉੱਗ ਜਾਣ, ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਕਈ ਵਾਰ ਤਿਲ ਹਲਕੇ ਰੰਗ ਦਾ ਹੁੰਦਾ ਹੈ ਤਾਂ ਉਸ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੁੰਦੀ, ਪਰ ਜੇਕਰ ਤਿਲ ਗਾੜ੍ਹੇ ਰੰਗ ਦਾ ਕਾਲਾ ਹੋਵੇ ਤਾਂ ਉਸ ਵਿਅਕਤੀ ਨੂੰ ਵੀ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਪੈਂਦਾ ਹੈ। ਜਿਹੜੇ ਹਲਕੇ ਜਿਹੇ ਰੰਗ ਦੇ ਤਿਲ ਹੁੰਦੇ ਹਨ, ਉਹ ਵਿਅਕਤੀ ਦੀ ਸਕਾਰਾਤਮਕ ਊਰਜਾ ਨੂੰ ਦਰਸਾਉਂਦੇ ਹਨ ਕਿ ਉਸ ਵਿਅਕਤੀ ਦੀ ਸਕਾਰਾਤਮਕ ਸੋਚ ਰੱਖਣ ਵਾਲਾ ਉਹ ਵਿਅਕਤੀ ਹੈ। ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਸੱਜੇ ਪਾਸੇ ਤਿਲ ਹੈ ਤਾਂ ਤੁਸੀਂ ਬਹੁਤ ਹੀ ਧਨਵਾਨ ਹੋਵੋਗੇ। ਤੁਹਾਨੂੰ ਜੀਵਨ ਵਿੱਚ ਸਫਲਤਾ ਥੋੜ੍ਹੀ ਘੱਟ ਤਾਂ ਮਿਲ ਸਕਦੀ ਹੈ, ਪਰ ਤੁਹਾਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਘੱਟ ਹੀ ਕਰਨਾ ਪਵੇਗਾ। ਜੇਕਰ ਤੁਸੀਂ ਮਿਹਨਤ ਬਹੁਤ ਜ਼ਿਆਦਾ ਕਰਦੇ ਹੋ ਤਾਂ ਤੁਹਾਨੂੰ ਬਹੁਤ ਸਾਰੀ ਸਫਲਤਾ ਪ੍ਰਾਪਤ ਹੋ ਜਾਵੇਗੀ। ਜੇਕਰ ਤੁਹਾਡੇ ਸਰੀਰ ਦੇ ਸੱਜੇ ਪਾਸੇ ਤਿਲ ਹੈ ਤਾਂ ਤੁਸੀਂ ਬਹੁਤ ਹੀ ਕਰਮਾਂ ਵਾਲੇ ਹੋ। ਤੁਸੀਂ ਆਪਣੀ ਜ਼ਿੰਦਗੀ ਵਿੱਚ ਜਿੰਨੀ ਵੀ ਮਿਹਨਤ ਕਰੋਗੇ, ਤੁਹਾਨੂੰ ਉਸ ਦੇ ਹਿਸਾਬ ਨਾਲ ਹੀ ਫਾਇਦਾ ਹੋਵੇਗਾ, ਓਨਾ ਹੀ ਜ਼ਿਆਦਾ ਮਿਲੇਗਾ। ਜੇਕਰ ਤੁਸੀਂ ਆਪਣੇ ਘਰ ਤੋਂ ਦੂਰ ਰਹਿ ਕੇ ਵੀ ਕਿਰਤ ਕਮਾਈ ਕਰਦੇ ਹੋ ਤਾਂ ਉਸ ਵਿੱਚ ਵੀ ਤੁਹਾਨੂੰ ਧਨਵਾਨ ਬਣਾਉਣ ਤੋਂ ਕੋਈ ਰੋਕ ਨਹੀਂ ਸਕਦਾ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤੇ ਆਪਣੇ ਦੋਸਤ, ਰਿਸ਼ਤੇਦਾਰ, ਮਿੱਤਰ ਜਿਨ੍ਹਾਂ ਦੇ ਇਹਨਾਂ ਅੰਗਾਂ ਤੇ ਜੇਕਰ ਤਿਲ ਹਨ ਤਾਂ ਉਹਨਾਂ ਨੂੰ ਵੀ ਸੁਚੇਤ ਕਰ ਦਿਓ ਤੇ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚਾ ਦਿਓ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਉਹਨਾਂ ਦੇ ਸਰੀਰ ਉੱਪਰ ਜੇਕਰ ਇਹ ਤਿਲ ਹਨ ਤਾਂ ਕੀ ਉਹ ਸੱਚ ਹੈ ਜਾਂ ਝੂਠ ਹੈ। ਧੰਨਵਾਦ ਜੀ।